Audio Jungle.
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਇੱਕ ਨਵਾਂ ਪੀਆਰ ਸਟੰਟ ਸ਼ੁਰੂ ਕੀਤਾ, ਜਿੱਥੇ ਸਾਰੇ ਪ੍ਰਿੰਸੀਪਲ ਸਾਹਿਬਾਨਾਂ ਨੂੰ, ਟੀਚਰ ਸਾਹਿਬਾਨਾਂ ਨੂੰ, ਜਿੰਨਾ ਵੀ ਸਟਾਫ ਹੈ ਸਕੂਲ ਦਾ, ਉਹਨਾਂ ਨੂੰ ਕਿਹਾ ਗਿਆ ਕਿ ਭਾਈ ਤੁਸੀਂ X ਅਕਾਊਂਟ ਆਪਦਾ ਬਣਾਓ, ਜੇ ਨਹੀਂ ਹੈ ਤੇ ਬਣਾਓ, ਔਰ ਫਿਰ ਇੱਕ ਅਸਾਈ ਅਸੀਂ ਟ੍ਰੈਂਡਿੰਗ ਕਰਨਾ, ਮਤਲਬ ਕਿ ਡਰਾਮਾ ਹੀ ਕਰਨਾ। ਹਰ ਚੀਜ਼ ਸਿਰਫ ਤੇ ਸਿਰਫ ਡਰਾਮੇ ਨਾਲ ਸੰਬੰਧਿਤ ਹੋ ਕੇ ਰਹਿ ਗਈ ਹੈ। ਬੱਚਿਆਂ ਦੀ ਐਜੂਕੇਸ਼ਨ 'ਚ, ਤਾਲੀਮ 'ਚ, ਉਹਨਾਂ ਦੀ ਸਕੂਲਾਂ ਦੇ ਹਾਲਾਤ ਵੱਲ ਕੋਈ ਧਿਆਨ ਨਹੀਂ। Everything has become about branding and rebranding, ਕਿ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਇਆ ਜਾ ਸਕਦਾ। ਔਰ ਅੱਜ ਜਿਹੜੇ ਆਰਡਰ ਕਈ ਲੋਕਾਂ ਨੇ ਸ਼ੇਅਰ ਕੀਤੇ ਆ, ਮੈਂ ਵੀ ਆਪਦੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਔਰ ਅੱਜ ਮੈਂ ਇੱਕ ਫੋਟੋ ਵੀ ਵੇਖ ਰਿਹਾ ਸੀਗਾ ਕਿ ਸੀਐਮ ਭਗਵੰਤ ਮਾਨ ਦੀ ਫੋਟੋ ਮਨੀਸ਼ ਸਿਸੋਦੀਏ ਨਾਲ ਹੈ। ਉਹ ਭਾਈ, ਇਹ ਦਿੱਲੀ ਮਾਡਲ, ਚਾਹੇ ਉਹ ਆਮ ਆਦਮੀ ਕਲੀਨਿਕ ਸੀ ਜਿਹੜਾ ਦਿੱਲੀ 'ਚ ਫੇਲ ਹੋਇਆ, ਤੇ ਚਾਹੇ ਉਹ ਸਕੂਲ ਐਜੂਕੇਸ਼ਨ ਮਾਡਲ ਸੀ, ਦਿੱਲੀ ਦੇ ਲੋਕਾਂ ਨੇ ਦੋਵੇਂ ਮਾਡਲ ਵੀ ਰਿਜੈਕਟ ਕਰਤੇ, ਔਰ ਜਿਹੜੇ ਮਹਿਕਮੇ ਇਸ ਨੂੰ ਚਲਾਉਂਦੇ ਸਨ ਉਹਨਾਂ ਵਜ਼ੀਰਾਂ ਨੂੰ ਵੀ ਰਿਜੈਕਟ ਕਰਤਾ, ਇਲੈਕਸ਼ਨ ਹਾਰ ਗਏ। ਮਗਰ ਹੁਣ ਦਿੱਲੀ 'ਚ ਤਾਂ ਉਹਨਾਂ ਦੇ ਬੋਰਡ ਲੱਗਦੇ ਨਹੀਂ, ਹੁਣ ਚੱਕ ਕੇ ਪੰਜਾਬ 'ਚ ਲਾਉਣੇ ਸ਼ੁਰੂ ਕਰਤੇ। ਇਸ ਲਈ ਹਾਲਾਤ ਇਹ ਨੇ ਕਿ ਸਕੂਲ ਐਜੂਕੇਸ਼ਨ, ਟੀਚਰ ਸਾਹਿਬਾਨਾਂ ਦੀ ਭਰਤੀ, ਸਕੂਲਾਂ ਦੇ ਇਨਫਰਾਸਟ੍ਰਕਚਰ, ਉਹਦੇ ਵੱਲ ਕੋਈ ਧਿਆਨ ਨਹੀਂ। ਬੱਚਿਆਂ ਦੀ ਜਿਹੜੀ ਐਜੂਕੇਸ਼ਨ ਵੱਲ ਜਿਹੜੀ ਖਰਚਾ ਬਜਟ ਦਾ ਜਾਂ ਜੋ ਉਹਦੇ ਤੇ ਵਿੱਤੀ ਐਲੋਕੇਸ਼ਨ ਹੋਣੀ ਚਾਹੀਦੀ ਸੀ ਜਾਂ ਜੋ ਗਵਰਨਮੈਂਟ ਆਫ ਇੰਡੀਆ ਦੇ ਪੈਸੇ ਆਉਂਦੇ, ਉਹ ਤੁਸੀਂ ਪੂਰੇ ਵਰਤ ਨਹੀਂ ਪਾ ਰਹੇ, ਮਗਰ ਡਰਾਮੇ ਤੇ ਡਰਾਮਾ ਚੱਲ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰ ਨੂੰ ਕਿ ਭਾਈ ਕੰਮ ਛੱਡੋ ਇਸ ਡਰਾਮੇ ਦਾ, need to focus on education। ਬੱਚਿਆਂ ਨੂੰ ਆ ਬੇਸਿਕ ਫੈਸਿਲਿਟੀਆਂ ਨਹੀਂ ਮਿਲ ਰਹੀਆਂ, ਉੱਥੇ ਐਜੂਕੇਸ਼ਨ ਦੀਆਂ ਪੋਸਟਾਂ ਖਾਲੀਆਂ ਨੇ, ਮਿਡ ਡੇ ਮੀਲ ਤੱਕ ਨਹੀਂ ਪਹੁੰਚ ਰਿਹਾ, ਜੇ ਪਹੁੰਚ ਰਿਹਾ ਤੇ ਮਾੜੀ ਕੁਆਲਿਟੀ ਦਾ ਪਹੁੰਚ ਰਿਹਾ। ਤੁਸੀਂ ਕਲਾਸ ਪਲੇ ਸਕੂਲ ਤੋਂ ਸ਼ੁਰੂ ਹੋ ਜਾਓ ਤੇ ਬਾਰ੍ਹਵੀਂ ਕਲਾਸ ਤੱਕ ਚਲੇ ਜਾਓ, ਕਦੇ ਤੁਸੀਂ ਆ ਵਰਦੀਆਂ ਨਹੀਂ ਸਮੇਂ ਨਾਲ ਭੇਜਦੇ। ਵਰਦੀ ਭੇਜਦੇ ਹੋ ਤੇ ਹੋ ਜਾਂਦੀ ਹੈ ਗਰਮੀ, ਭੇਜ ਤੁਸੀਂ ਸਰਦੀ ਦੀ ਰਹੇ ਹੁੰਦੇ ਪਿਛਲੇ ਸੀਜ਼ਨ ਦੀਆਂ, ਜਾਂ ਕਿਤਾਬਾਂ ਨਹੀਂ ਪਹੁੰਚਦੀਆਂ, ਸੀਜ਼ਨ ਸ਼ੁਰੂ ਹੋ ਜਾਂਦਾ ਉਹਦਾ ਜਿਹੜਾ ਉਹ ਸੈਸ਼ਨ ਹੈ। ਇਸ ਲਈ ਇਹ ਮੀਡੀਆ ਦਾ ਜਿਹੜਾ ਡਰਾਮਾ ਹੈ ਬੰਦ ਹੋਵੇ ਔਰ ਜਿਹੜਾ ਦਿੱਲੀ ਦਾ ਫੇਲ ਮਾਡਲ ਹੈ ਉਹ ਰਿਜੈਕਟ ਹੋਵੇ। ਪੰਜਾਬ ਮਾਡਲ, ਪੰਜਾਬ ਦੇ ਕਾਮਯਾਬ ਟੀਚਰ ਸਾਹਿਬਾਨਾਂ ਨੇ ਔਰ ਪੰਜਾਬ ਦੇ ਜਿਨ੍ਹਾਂ ਨੇ ਬਹੁਤ ਵਧੀਆ ਬੱਚਿਆਂ ਨੂੰ ਤਾਲੀਮ ਪਿਛਲੇ ਸਮਿਆਂ 'ਚ ਦਿੱਤੀ ਹੈ, ਉਹਨਾਂ ਨੂੰ ਆਪਣਾ ਕੰਮ ਕਰ ਲੈਣ ਦਿਓ। ਇਹ ਡਰਾਮਾ ਕਰਨਾ ਸਰਕਾਰ ਕਰੇ, ਮਗਰ ਆਪਣੇ ਲੈਵਲ ਤੇ ਕਰੇ। ਤੁਸੀਂ ਟੀਚਰ ਸਾਹਿਬਾਨਾਂ ਨੂੰ ਕਦੇ ਡਿਊਟੀਆਂ ਲਾ ਦਿੰਦੇ ਹੋ ਰੈਲੀਆਂ ਭਰਨ ਤੇ, ਕਦੇ ਡਿਊਟੀਆਂ ਲਾ ਦਿੰਦੇ ਹੋ ਕਿਤੇ। ਆ ਹੁਣ ਨਵੀਂ ਕੰਮ ਲਾਤਾ ਕਿ ਭਾਈ X ਤੇ ਅਪਲੋਡ ਕਰੀ ਜਾਓ, ਫਿਰ ਸਾਰਾ ਦਿਨ X ਨਾਲ ਹੀ ਟੱਕਰਾਂ ਮਾਰੀ ਜਾਣਗੇ। So focus on education, focus on young minds, focus on the new talent, focus on those kids that can stand on their own feet. ਇਹ ਡਰਾਮਾ ਬੰਦ ਕਰੋ। ਬਹੁਤ ਬਹੁਤ ਧੰਨਵਾਦ।